ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਟਿੰਕਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਕਾਲੀਦਾਵ ਜੀ ਲੀਡਰਸ਼ਿਪ ਸਾਰੇ ਸਾਹਮਣੇ ਬੈਠੇ ਮੇਰੇ ਵੀਰ ਬਜ਼ੁਰਗ ਦੋਗਵਾਨ ਸਾਥੀ ਪੇਰੀਆਂ ਮਾਤਾਵਾਂ ਭੈਣਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਬਹੁਤ ਜ਼ਿਆਦਾ ਮੈਂ ਬੋਲਣਾ ਨਹੀਂ ਮੈਂ ਤਾਂ ਸਿਰਫ ਇੱਕੋ ਹੀ ਗੱਲ ਕਰਨਾ ਚਾਹੁੰਨਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਕੰਮ ਤੇ ਇੰਨੇ ਜ਼ੋਰ ਹੋਣ ਦੇ ਬਾਵਜੂਦ ਸਮੇਂ ਚੋਂ ਸਮਾਂ ਕੱਢ ਕੇ ਆਇਓ ਅੱਜ ਦੀ ਮੀਟਿੰਗ ਦਾ ਮਕਸਦ ਯਾ ਕੋਈ ਇਹ ਮੀਟਿੰਗ ਨਹੀਂ ਸੀ ਸੱਦੀ ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀ ਕਿ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ ਉਹਨਾਂ ਦੀ ਭਾਵਨਾ ਸੀ ਕਿ ਅਸੀਂ ਢੀਂਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ ਤੇ ਅਸੀਂ ਸੋਚਿਆ ਵੀ ਕਈ ਟੀਮ ਸਾਹਿਬ ਜਿਆਦਾ ਸਮਾਂ ਚੰਡੀਗੜ੍ਹ ਸੀ ਵੀ ਉਹਨਾਂ ਨੂੰ ਉੱਥੇ ਤੁਸੀਂ ਜਾਉਂਗੇ ਵੀ ਅੱਜ ਟੀਮ ਸਾਹਿਬ ਇੱਥੇ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਉਹ ਵੀ ਸਾਰੀਆਂ ਕਰ ਲੈਣਗੇ ਸੋ ਮੈਂ ਤੁਹਾਡਾ ਧੰਨਵਾਦ ਕਰਨਾ ਇੱਕ ਗੱਲ ਮੈਂ ਗਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਤੁਸੀਂ ਸੰਗਤ ਨੇ ਸਾਨੂੰ ਮਾਣ ਸਤਿਕਾਰ ਦਿੱਤਾ ਉਸੀ ਹਮੇਸ਼ਾ ਸਾਡੀ ਬਖਸ਼ ਤੇ ਖਣੇ ਹੋ ਮੈਂ ਅਸੀਂ ਕਦੇ ਤੁਹਾਡੀ ਦੇਣ ਨਹੀਂ ਦੇ ਸਕਦੇ ਤੇ ਤੁਹਾਡੇ ਬਿਨਾ ਅਸੀਂ ਕੁਝ ਵੀ ਨਹੀਂ ਜੇ ਅੱਜ ਪਿਆਰ ਸਤਿਕਾਰ ਤੁਹਾਡਾ ਸਾਨੂੰ ਮਿਲਿਆ ਹੈ ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਵੀ ਸੇਵਾ ਕਰ ਸਕਦੇ ਆ ਉਹ ਹਮੇਸ਼ਾ ਕਰਦੇ ਰਹਾਂਗੇ ਇਹ ਮੈਂ ਇਨਸਾਨ ਨਿਹਾਲ ਇਹਦਾ ਅੱਗੇ ਉਗਰਨ ਤੌਰ ਤੇ ਵਿਸ਼ਵਾਸ ਵੀ ਦਿਵਾ ਸਕਦਾ ਤੇ ਨਾਲੇ ਇਹ ਜੋ ਫੈਸਲਾ ਲਿਆ ਗਿਆ ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਮਰਜਰ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨਾ ਹੈ ਪੰਥਕ ਸ਼ਕਤੀ ਖੇਡੇਲਾ ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਕੜਾ ਕਰ ਸਕਦੇ ਹਾਂ ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਲੈਣੇ ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ ਦੂਜੀਆਂ ਪਾਰਟੀਆਂ ਨੂੰ ਮੌਗਾ ਮਿਲ ਜਾਂਦਾ ਹੈ ਤਾਂ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼ਰੋਣੀ ਅਕਾਲੀ ਪੁਰ ਕਮਜ਼ੋਰ ਹੋਵੇ ਕਿਉਂਕਿ ਐਸੇ ਦੌਰ ਦੇ ਵਿੱਚ ਉਹ ਇਲੈਕਸ਼ਨ ਦੇ ਵਿੱਚੋਂ ਅਕਾਲੀ ਦਾ ਲੰਘ ਰਿਹਾ ਹੈ ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਆ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਅਸੀਂ ਜਿੰਦਾਬਾਦ ਅਸੀਂ ਜਿੰਦਾਬਾਦ ਜੀ ਆਗਿਆ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ ਅਸੀਂ ਬਹੁਤ ਕੁਝ ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹ ਨੂੰ ਸਾਡੇ ਨਾਲ ਵੀ ਬੰਧਤ ਹੋ ਜਾਂਦਾ ਇਸ ਕੋਈ ਦੋਰਾ ਨਹੀਂ ਬਾਰੇ ਗੱਲ ਇਹ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ ਕਿਉਂਕਿ ਕਾਲੀ ਦਲ ਨੇ ਆਪਾਂ ਸਾਰੇ ਕਾਲੀ ਦਲ ਕਰਕੇ ਹਿਸੇ ਵੀ ਕੋਈ ਦੂਰ ਹੈ। ਸੋ ਇਸ ਲਈ ਸਾਰੇ ਨੇ ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ ਉਹਨਾਂ ਦੇ ਵਿੱਚ ਵੀ ਬਹੁਤ ਬਹੁਤ ਗੱਲਾਂ ਕਹੀਆਂ ਪਰ ਫਿਰ ਆ ਕੇ ਨਹੀਂ ਫੈਸਲਾ ਲਿਆ ਵੀ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ ਸ਼ਾਇਦ ਪ੍ਰਮਾਤਮਾ ਨੂੰ ਇਹੀ ਮਨਜ਼ੂਰ ਸੀ ਪਰ ਆਪਾਂ ਘਰੇ ਬੈਠੇ ਆ ਆਪ ਵੀ ਜਿਹੜੀ ਪੰਤ ਪ੍ਰਸਤੀ ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਅਸੀਂ ਆਪਣੇ ਘਰ ਬੈਠ ਕੇ ਇੱਜ਼ਤ ਦੇ ਨਾਲ ਅਸੀਂ ਆਪਣੇ ਘਰੇ ਬੈਠੇ ਆਂ ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਹੁੜੀ ਆਸ ਰੱਖਣੀ ਹੈ ਕਿ ਸਾਨੂੰ ਕੋਈ ਕੁਝ ਦੇਵੇ ਤੇ ਨਾ ਹੀ ਅਸੀਂ ਕੋਈ ਐਸਾ ਚਾਹੁੰਦੇ ਆਂ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦਾ ਨੁਕਸਾਨ ਹੋਵੇ ਤੋਂ ਸਭ ਦੀ رائے ਮੁਤਾਬਕ ਉਸ ਤੋਂ ਬਾਅਦ ਕੁਝ ਦੇਖਿਆ ਨਾ ਤਾਂ ਕੋਈ ਅਸੀਂ ਬਿਆਨ ਦਿੱਤਾ ਹੈ ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਮਿਕਰੇ ਆ ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਜਦ ਆਏ ਹੋ ਤੁਹਾਡੇ ਨਾਲ